ਸੋ ਇੱਕ ਗਰਭਵਤੀ ਔਰਤ ਦੇ ਪਤੀ ਨੇ ਹਸਪਤਾਲ ਦੇ ਸਟਾਫ ਖਿਲਾਫ ਮੋਰਚਾ ਖੋਲ ਕੇ ਰੱਖ ਦਿੱਤਾ ਹੈ। ਦੱਸਦੀਏ ਕਿ ਮਾਮਲਾ ਤਰਨਤਾਰਨ ਦਾ ਦੱਸਿਆ ਜਾ ਰਿਹਾ ਹੈ। ਹਸਪਤਾਲ ਦੇ ਦਰਵਾਜ਼ੇ ਤੇ ਧਰਨਾ ਲਗਾ ਹਸਪਤਾਲ ਖਿਲਾਫ ਹੈ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਧਰਨੇ ਨੂੰ ਵੇਖਦੇ ਹੋਏ ਹਸਪਤਾਲ ਦਾ ਐਸਐਮਓ ਮੌਕੇ ਤੋਂ ਖਿਸਕਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਗਰਭਵਤੀ ਔਰਤ ਹੈ, ਉਹਦੇ ਘਰ ਵਾਲੇ ਨੇ ਦੱਸਿਆ ਕਿ ਉਸ ਦੀ ਘਰਵਾਲੀ 12 ਤਰੀਕ ਸਵੇਰੇ 8 ਵਜੇ ਡਿਲੀਵਰੀ ਲਈ ਸਿਵਲ ਹਸਪਤਾਲ ਲੈ ਕੇ ਆਇਆ ਸੀ, ਜਿਸ ਸਮੇਂ ਕੋਈ ਵੀ ਡਾਕਟਰ ਹਸਪਤਾਲ ਵਿੱਚ ਹਾਜ਼ਰ ਨਹੀਂ ਸੀ, ਜਿਸ ਤੇ ਹਸਪਤਾਲ ਵਿੱਚ ਹਾਜ਼ਰ ਇੱਕ Helper Nurse ਨੇ ਉਹਦੀ ਘਰਵਾਲੀ ਦੀ Delivery ਕਰਨੀ ਸ਼ੁਰੂ ਕਰ ਦਿੱਤੀ। Delivery ਦੌਰਾਨ ਹੀ ਉਹਦੇ ਨਵ ਜੰਮੇ ਬੱਚੇ ਦਾ ਸਿਰ ਅਣਗਹਿਲੀ ਨਾਲ ਨਰਸ ਨੇ ਧੜ ਤੋਂ ਅਲੱਗ ਕਰਕੇ ਰੱਖ ਦਿੱਤਾ। ਉਸ ਦੀ ਘਰਵਾਲੀ ਦੀ Delivery ਕਰਨੀ ਸ਼ੁਰੂ ਕਰ ਦਿੱਤੀ। Delivery ਦੌਰਾਨ ਹੀ ਉਸ ਦੇ ਨਵ ਜੰਮੇ ਬੱਚੇ ਦਾ ਸਿਰ ਅਣਗਹਿਲੀ ਨਾਲ ਨਰਸ ਨੇ ਧੜ ਤੋਂ ਅਲੱਗ ਕਰਕੇ ਰੱਖ ਦਿੱਤਾ। ਜਦੋਂ ਉਸਨੇ ਆਪਣੀ ਪਤਨੀ ਦੀਆਂ ਚੀਕਾਂ ਸੁਣੀਆਂ, ਆਪਰੇਸ਼ਨ ਵਾਲੇ ਕਮਰੇ ਦੇ ਵਿੱਚ ਗਿਆ, ਉਹਦੀ ਪਤਨੀ ਦੀ ਹਾਲਤ ਗੰਭੀਰ ਬਣੀ ਹੋਈ ਸੀ। ਨਰਸ ਨੇ ਵੀ ਜਵਾਬ ਦੇ ਦਿੱਤਾ। ਫਿਰ ਉਸਨੇ ਆਪਣੀ ਪਤਨੀ ਨੂੰ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ, ਜਿੱਥੇ ਬੱਚਾ ਮਰਿਆ ਹੋਇਆ ਪੈਦਾ ਹੋਇਆ, ਉਹਦੀ ਗਰਦਨ ਤੇ ਜ਼ਖਮ ਸਨ। ਉਹਨਾਂ ਕਿਹਾ, ਮੇਰੇ ਬੱਚੇ ਦੀ Delivery ਦੌਰਾਨ ਹੈਲਪਰ ਨੇ, ਨਰਸ ਨੇ ਜਿਹੜੀ ਅਣਗਹਿਲੀ ਵਰਤੀ ਹੈ। Bureau report, Ludhiana live.
ਭੈਣ ਜੀ, ਕੀ ਨਾਂ ਤੁਹਾਡਾ? ਸਾਹਮਣੇ ਵੇਖੋ।
ਮੇਰਾ ਨਾਮ ਮਧੂ ਆ।
ਤੇ ਕਿੱਥੇ ਰਹਿਣ ਵਾਲੇ?
ਮੈਂ ਗੰਡੀ ਵਿੰਡੋ।
ਤੇ ਇਹ ਕੀ ਹਸਪਤਾਲ ਤੁਸੀਂ ਕਦੋਂ ਦਾਖਲ ਕਦੋਂ ਹੋਏ ਹਸਪਤਾਲ 'ਚ, ਕੀ ਗੱਲ ਹੋਈ ਸਾਰੀ?
ਮੈਂ 12 ਤਰੀਕ ਤੇ ਸ਼ੁੱਕਰਵਾਰ ਉਦੋਂ ਸਵੇਰੇ 6, 6:30 ਵਜੇ ਅਸੀਂ ਇੱਥੇ ਆ ਗਏ ਹਾਂ। ਤੇ ਇੱਥੇ ਆਣ ਕੇ ਇੱਥੇ ਕੋਈ ਨਰਸ ਨਹੀਂ ਸੀ, ਕੋਈ ਡਾਕਟਰ ਨਹੀਂ ਸੀ। ਇੱਥੋਂ ਦੀ ਜਿਹੜੀ ਦਾਈ ਸੀ, ਉਹ ਮੈਨੂੰ ਅੰਦਰ ਲੈ ਗਈ ਸੀ। ਉਹ ਮੇਰਾ ਬਸ ਉਦੋਂ ਨਾ ਉਹਨੇ ਮੈਨੂੰ ਕੋਈ ਟੀਕਾ ਲਾਇਆ, ਨਾ ਕੋਈ ਗਲੂਕੋਸ਼ ਲਾਇਆ, ਕੋਈ ਮੇਰਾ ਬੀਪੀ ਚੈੱਕ ਨਹੀਂ ਕੀਤਾ, ਕੁਛ ਨਹੀਂ ਕੀਤਾ। ਉਹ ਕੱਲੀ ਸੀ, ਉਹਨੇ ਬਸ ਮੈਨੂੰ ਅੰਦਰ ਲੈ ਖੜ ਕੇ ਤੇ ਉਹ ਮੇਰਾ ਕੇਸ ਕਰਨ ਲੱਗ ਪਈ।
ਤੁਹਾਨੂੰ ਤਰੀਕ ਦਿੱਤੀ ਸੀ ਡਾਕਟਰਾਂ ਨੇ ਵੀ ਇਸ ਤਰੀਕ ਨੂੰ ਤੁਹਾਡਾ ਹੋਣਾ ਵਾ, ਤੁਹਾਡਾ ਡਿਲੀਵਰੀ ਤੁਹਾਡੀ ਹੋਣੀ ਹੈ?
ਨਹੀਂ।
ਤੇ ਇਸ ਬਾਰੇ ਦੱਸਿਆ ਸੀ ਡਾਕਟਰ ਨੂੰ ਵੀ ਮੇਰਾ ਇੱਥੇ ਆਪਰੇਸ਼ਨ ਜਾਂ ਮੇਰਾ ਡਿਲੀਵਰੀ ਹੋਣੀ ਹੈ ਤੇ ਦਿੱਤੀ?
ਨਹੀਂ ਨਹੀਂ ਜੀ, ਇੱਥੇ ਨਹੀਂ ਮੈਨੂੰ ਉਦੋਂ ਨਹੀਂ ਮੈਨੂੰ ਕੋਈ ਵੀ ਕੁਛ ਵੀ ਦੱਸਿਆ। ਜਦੋਂ ਇਹਨਾਂ ਨੇ ਮੇਰਾ ਅੱਧਾ ਕੇਸ ਕਰਤਾ ਤੇ ਉਦੋਂ ਇਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਇੱਥੇ ਬਈ ਤੁਹਾਡੀ ਇੱਥੇ Delivery ਨਹੀਂ ਹੋਣੀ, ਇਹਨੂੰ ਲੈ ਜਾਓ।
ਜਦੋਂ ਤੁਹਾਡਾ ਬੇਬੀ ਹੋਣ ਵਾਲਾ ਸੀ, ਤੁਹਾਡੀ ਅਲਟਰਾਸਾਊਂਡ ਕਰਾਈ ਸੀ ਇਹਨਾਂ ਨੇ?
ਹਾਂਜੀ, ਕਰਾਈ ਸੀ।
ਉਹ 'ਚ ਬੱਚਾ ਬੇਬੀ ਤੁਹਾਡਾ ਨਾਰਮਲ ਸੀ?
ਹਾਂਜੀ, ਉਹ 'ਚ ਬੱਚਾ ਨੋਰਮਲ ਸੀ। ਜਦੋਂ ਮੈਂ ਇੱਥੇ ਆਈ ਹਾਂ, ਉਦੋਂ ਵੀ ਮੇਰਾ ਬੇਬੀ ਨੋਰਮਲ ਸੀ, ਮੈਂ ਮਤਲਬ ਕਿ ਠੀਕ ਠਾਕ ਸੀ। ਹਾਂਜੀ।
ਫਿਰ ਤੁਹਾਡੀ ਡਿਲੀਵਰੀ ਡਾਕਟਰ ਕਿਹੜੇ ਨੇ ਕੀਤੀ?
ਮੇਰੀ Delivery ਉੱਥੇ ਗੁਪਤਾ ਹਸਪਤਾਲ ਕੀਤੀ।
ਇੱਥੇ ਕਿ ਹਸਪਤਾਲ 'ਚ?
ਇੱਥੇ ਕੋਈ ਡਾਕਟਰ ਨਹੀਂ, ਬਸ ਜਿਹੜੀ ਇੱਧਰ ਦੀ ਉਹ ਦੂਜੀ ਦਾਈ ਸੀ, ਉਹ ਮੇਰੀ Delivery ਕਰਨ ਦੀ ਸੀ।
ਤੇ ਤੁਸੀਂ ਉਹਨੂੰ ਕਿਹਾ ਨਹੀਂ ਵੀ ਡਾਕਟਰ ਨੂੰ ਬੁਲਾਓ ਜਾਂ ਕੋਈ ਗੱਲਬਾਤ?
ਹਾਂਜੀ, ਮੈਨੂੰ ਇੰਨਾ ਹੁਣ ਪਤਾ ਨਹੀਂ, ਮੈਂ ਤੇ ਹੁਣ ਮੈਨੂੰ ਹੋਸ਼ ਨਹੀਂ ਸੀ ਇੰਨੀ। ਤੇ ਉਹਨਾਂ ਨੇ ਵੀ ਨਹੀਂ ਕਿਸੇ ਨੂੰ ਫੋਨ ਕੀਤਾ ਸੀ, ਉਹ ਇਕੱਲੇ ਹੀ ਗਏ ਸੀ।
ਤੇ ਫਿਰ ਕੀ ਹੋਇਆ?
ਫਿਰ ਬਸ ਉਹ ਆਪਣਾ ਜ਼ੋਰ ਲਾਉਂਦੇ ਰਹੇ। ਹਾਂਜੀ, ਤੇ ਏਦਾਂ ਹੀ ਬਸ ਮੇਰੇ ਬੱਚੇ ਦਾ।
ਬੱਚੇ ਨੂੰ ਕੀ ਹੋਇਆ?
ਬੱਚਾ ਬਿਲਕੁਲ ਠੀਕ ਠਾਕ ਸੀ। ਉਹਨਾਂ ਨੇ ਆਪੇ ਮੇਰਾ ਕੇਸ, ਜਦੋਂ ਮੇਰਾ ਕੇਸ ਕਰਾਂਦੇ ਸੀ ਬੱਚੇ ਦਾ, ਉਹਨਾਂ ਨੇ ਮੇਰਾ ਸਿਰ ਫੜ ਕੇ ਖਿੱਚਤਾ ਜੇ ਤੇ ਬਸ ਉਹ ਉਹਨਾਂ ਨੇ ਝੂਠ ਮਾਰਤਾ ਬਈ ਬੱਚਾ ਤੁਹਾਡਾ ਠੀਕ ਨਹੀਂ ਹੈ, ਗਲਿਆ ਪਿਆ ਜੇ। ਹਾਂਜੀ।
ਤੇ ਪਹਿਲਾ ਬੇਬੀ ਤੁਹਾਡਾ?
ਪਹਿਲਾ ਬੇਬੀ ਨਹੀਂ, ਦੂਜਾ ਬੇਬੀ ਹੈ।
ਦੂਜਾ ਬੇਬੀ।
ਹਾਂਜੀ।
ਪਹਿਲਾ ਬੇਬੀ ਨਾਰਮਲ ਹੋਇਆ?
ਹਾਂਜੀ, ਪਹਿਲਾ ਬੇਬੀ ਨਾਰਮਲ ਹੋਇਆ ਸੀ, ਉਹ ਵੀ ਇੱਥੇ ਹੋਇਆ ਸੀ, ਪਰ ਉਦੋਂ ਡਾਕਟਰ ਸੀ, ਉਹਨਾਂ ਨੇ ਮੈਨੂੰ ਪਹਿਲਾਂ ਟੀਕਾ ਟੂਕਾ ਸਾਰਾ ਕੁਝ ਲਾਇਆ ਸੀ। ਇਸ ਵਾਰੀ ਮੈਨੂੰ ਕੁਛ ਨਹੀਂ ਕੀਤਾ ਉਹਨਾਂ ਨੇ।
ਫਿਰ ਹੁਣ ਤੁਹਾਨੂੰ ਕੀ ਲੱਗਦਾ, ਇਹ ਅਣਗਹਿਲੀ ਕੀਤੀ ਗਈ ਤੁਹਾਡੇ?
ਹਾਂਜੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਕਿੱਥੇ ਖੜਿਆ ਗਿਆ ਇੱਥੇ?
ਇਸ ਤੋਂ ਬਾਅਦ ਮੈਨੂੰ ਇੱਥੇ ਗੁਪਤਾ ਡਾਕਟਰ ਕੋਲ ਲੈ ਕੇ ਗਏ ਸੀ ਬਾਹਰ।
ਉਹਨਾਂ ਕੀ ਕੀਤਾ?
ਉਹਨਾਂ ਨੇ ਪਹਿਲੇ ਮੈਨੂੰ ਜਾਂਦੇ ਸਾਰੀ ਮੈਨੂੰ ਟੀਕੇ ਲਾਏ, ਗਲੂਕੋਜ਼ ਲਾਇਆ। ਹਾਂਜੀ, ਮੈਨੂੰ ਬੀਪੀ ਚੈੱਕ ਕੀਤਾ ਮੇਰਾ। ਹਾਂਜੀ, ਮੇਰੀ ਧੜਕਣੇ ਚੈੱਕ ਕੀਤੀ, ਮੁੜ ਕੇ ਉਹਨਾਂ ਨੇ ਮੈਨੂੰ ਹੱਥ ਪਾਇਆ।
ਉਦੋਂ ਬੇਬੀ ਹੋ ਗਿਆ ਸੀ ਕਿ ਨਹੀਂ?
ਨਹੀਂ, ਉਦੋਂ ਬੇਬੀ ਹੋਇਆ ਨਹੀਂ ਸੀ। ਉਦੋਂ ਮੇਰੀ ਅੱਧੀ ਡਿਲੀਵਰੀ ਇੱਥੇ ਹੀ, ਅੱਧੀ ਡਿਲੀਵਰੀ ਮੇਰੀ ਉੱਥੇ ਜਾ ਕੇ ਹੋਈ। ਉਹਨਾਂ ਨੇ ਮੈਨੂੰ ਨਾਰਮਲ ਕੇਸ ਕੀਤਾ ਹੈ ਮੇਰਾ।
ਤੇ ਫਿਰ ਬੇਬੀ? ਬੇਬੀ ਕਿੱਦਾਂ ਫਿਰ? ਬੇਬੀ ਠੀਕ ਸੀ?
ਨਹੀਂ, ਬੇਬੀ ਠੀਕ ਨਹੀਂ ਸੀ। ਬੇਬੀ ਪੂਰਾ ਹੋ ਗਿਆ।
ਬੇਬੀ ਡੈਥ ਹੋ ਗਈ ਬੇਬੀ ਦੀ?
ਹਾਂਜੀ, ਬੇਬੀ ਦੀ ਡੈਥ ਹੋ ਗਈ ਸੀ।
ਮਤਲਬ ਫਿਰ ਡਾਕਟਰ ਨੇ ਕੀ ਕਿਹਾ ਵੀ ਇਹਨਾਂ ਦੀ ਅਣਗਹਿਲੀ ਕਰਕੇ ਡੈਥ ਹੋਈ?
ਹਾਂਜੀ, ਉਹਨਾਂ ਨੇ ਉਧਰਲੇ ਡਾਕਟਰ ਨੇ ਮੈਨੂੰ ਆਖਿਆ ਬਈ ਤੁਹਾਡਾ ਆਪਰੇਸ਼ਨ ਹੋਣਾ ਸੀ, ਤੁਹਾਡਾ ਬੇਬੀ ਬਿਲਕੁਲ ਠੀਕ ਸੀ ਤੇ ਬਿਲਕੁਲ ਠੀਕ ਹੋਣੇ, ਬਸ ਆਪਰੇਸ਼ਨ ਨਾ ਹੋਣਾ ਸੀ।
ਤੇ ਤੁਸੀਂ ਬਾਅਦ 'ਚ ਫਿਰ ਡਾਕਟਰ ਨਾਲ ਗੱਲ ਕੀਤੀ ਆ ਕੇ ਵੀ ਆਹ ਗੱਲ ਕੀਤੀ ਇਹਨਾਂ ਨੇ?
ਹਾਂਜੀ, ਉਹਨਾਂ ਨੇ, ਮੇਰੇ ਹਸਬੈਂਡ ਨੇ ਕੀਤੀ ਸੀ ਇੱਥੇ ਗੱਲ ਆ ਕੇ, ਉਹ ਕਹਿੰਦੇ ਵੀ ਸਾਡੀ ਕੋਈ ਗਲਤੀ ਨਹੀਂ ਹੈ।
ਅੱਛਾ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਇਸ ਸੰਬੰਧੀ ਫਿਰ ਤੁਸੀਂ ਹੁਣ ਕੀ ਚਾਹੁੰਦੇ, ਕੀ ਹੋਣਾ ਚਾਹੀਦਾ?
ਹਾਂਜੀ।
ਇਨਸਾਫ ਮਿਲਣਾ ਚਾਹੀਦਾ ਜਾਂ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂਜੀ।
ਜਿਹੜੇ ਕੇਸ ਕੀਤਾ ਸੀ, ਉਹ ਦਾਈ ਦਾ ਨਾਂ ਦਾ ਪਤਾ ਕੋਈ, ਕੀ ਨਾਂ ਦਾ?
ਉਹਨੇ ਨਹੀਂ ਕੀਤਾ, ਮਤਲਬ ਪਿੰਡੋਂ ਆਈ, ਉਹਦਾ ਨਾਂ ਰਾਜੀ ਸੀ, ਜਿਹੜੀ ਇੱਥੇ ਉਹਦਾ ਨਾਂ ਅਮਰੀਕੋ ਸੀ। ਜਿਹੜੀ ਰਾਜੀ ਸੀ, ਉਹ ਸੱਦ ਕੇ ਲਈ ਅਮਰੀਕੋ ਇੱਥੇ ਘਰ।
ਆਓ ਬੋਲਿਓ, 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 ਬੋਲਿਓ ਬਈ, ਦੱਸੋ।
ਪੁੱਛਣਗੇ ਉਹੀ ਗੱਲ ਕਰੋ।
ਨਹੀਂ, ਬੋਲੋ, ਡਾਕਟਰ ਸਾਹਿਬ ਨਾਲ ਗੱਲ ਕਰੋ ਤੁਸੀਂ। ਹਾਂਜੀ।
ਸਭ ਤੋਂ ਪਹਿਲਾਂ ਮੈਂ ਆਪਣੀ ਵਾਈਫ ਦੇ ਨਾਲ ਆਇਆ ਵਾਂ, ਠੀਕ ਹੈ। ਮੇਰੀ ਨਾਲ ਮੰਮਾ ਸੀ, ਮੇਰੀ ਵਾਈਫ ਹੀ, ਮੈਂ ਹੀ, ਮੇਰੇ ਚਾਚਾ ਜੀ ਦਾ ਲੜਕਾ ਸੀ। ਗੱਡੀ ਤੇ ਲੈ ਕੇ ਆਏ ਆ। ਉਸ ਟਾਈਮ ਕੋਈ ਨਹੀਂ ਹਸਪੀਟਲ ਹੋਇਆ ਹੈਗਾ। ਜਿਸ ਟਾਈਮ ਮੈਂ ਤੁਹਾਨੂੰ ਕੁਰਸੀਆਂ ਚੇਅਰਾਂ ਖਾਲੀ ਤੱਕ ਦੀ ਵੀਡੀਓ ਦਿਖਾਈ ਆ, ਬਾਹਰ ਤੋਂ ਲਾ ਕੇ ਅੰਦਰ ਤੱਕ ਦਿਖਾਈ ਆ, ਕਿਉਂਕਿ ਜਿਸ ਟਾਈਮ ਮੈਡਮ ਆ ਰਹੇ ਆ ਉਸ ਟਾਈਮ ਦੀ ਵੀਡੀਓ ਦੇ ਵਿੱਚ ਆਉਂਦਾ ਹੈ। ਇੱਕ ਜਿਹੜੀ ਮੈਂ ਸੈਪਰੇਟ ਰੱਖੀ ਆ ਆਪਣੇ ਕੋਲ, ਵੱਖਰੀ ਰੱਖੀ, ਜਿਸ ਟਾਈਮ ਤੇ ਕੇਸ ਕਰ ਰਹੇ ਆ, ਠੀਕ ਆ। ਉਹ ਵੀ ਮੇਰੇ ਕੋਲ ਵੀਡੀਓ ਵੀ ਆਪਰੇਸ਼ਨ ਥੀਏਟਰ ਦੇ ਅੰਦਰ ਬਿਠਾਈ, ਉਹ ਕਿਸੇ ਨੂੰ ਨਹੀਂ ਆਪਾਂ ਲੀਕ ਕੀਤੀ ਪਹਿਲਾਂ, ਇਸ ਕਰਕੇ ਨਹੀਂ ਕੀਤੀ, ਬਾਅਦ ਵਿੱਚ ਕੱਲ ਨੂੰ ਕੋਈ ਇਹ ਨਾ ਕਵੇ ਵੀ ਪਿੱਛੋਂ ਇਹ ਕੰਮ ਹੋਇਆ। ਮੇਰੀ ਵਾਈਫ ਇੱਥੋਂ ਤੁਰ ਕੇ ਆਈ ਅੰਦਰ। ਜੇ ਬੱਚਾ ਪਿੱਛੋਂ ਹੋਇਆ ਹੋਵੇ, ਵਾਈਫ ਤੁਰ ਕੇ ਆ ਸਕਦੀ ਸੀ?
ਨਹੀਂ, ਜਿੱਦਾਂ ਉਹ ਕਹਿ ਰਹੇ ਵੀ ਪ੍ਰੀ ਮੈਚੁਰ ਬੱਚਾ, ਜੋ ਤੁਹਾਨੂੰ ਪਤਾ ਹੀ ਵੀ 6-7 ਮਹੀਨੇ ਦੇ ਬੱਚਾ ਬੇਬੀ ਨਹੀਂ ਜੀ ਹੋਣਾ।
7 ਮਹੀਨੇ ਦਾ। ਹਾਂਜੀ, 7 ਮਹੀਨੇ ਦਾ।
ਪੂਰੇ ਆ।
ਤੁਹਾਨੂੰ ਟਾਈਮ ਦਿੱਤਾ ਸੀ ਡਾਕਟਰਾਂ ਨੇ?
7 ਮਹੀਨੇ ਦਾ ਹੀ।
ਤੁਹਾਨੂੰ ਡਾਕਟਰਾਂ ਨੇ ਟਾਈਮ ਦਿੱਤਾ ਸੀ ਵੀ ਇਸ ਦਿਨ ਦੇ ਡਿਲੀਵਰੀ ਹੋਣੀ ਤੁਹਾਡੀ ਬੱਚੇ?
ਤੇ ਸਾਰੇ ਕਿੰਨਾ ਇੱਕਦਮ ਉਹਦੇ ਦਰਦਾਂ ਹੋਣ ਲੱਗ ਪਈਆਂ ਜੀ।
ਇੱਕ ਦਰਦਾਂ ਹੋਣੀ ਅਲੱਗ ਗੱਲ ਹੈ, ਇੱਕ ਦਰਦਾਂ ਹੁੰਦੀਆਂ ਡਿਲੀਵਰੀ ਦੀਆਂ ਦਰਦਾਂ ਹੁੰਦੀਆਂ, ਇੱਕ ਦਰਦਾਂ ਹੁੰਦੀਆਂ ਕਿਉਂ ਡਾਕਟਰ ਸਾਹਿਬ?
ਹਾਂਜੀ।
ਤੁਹਾਨੂੰ ਡਾਕਟਰ ਸਾਹਿਬ ਨੇ ਉਦੋਂ ਕੋਈ ਟਾਈਮ ਦਿੱਤਾ ਸੀ ਵੀ ਇਸ ਟਾਈਮ ਤੇ ਤੁਹਾਡੇ ਬੱਚੇ, ਤੁਹਾਡੀ ਘਰ ਦੀ ਡਿਲੀਵਰੀ ਹੋਣੀ, ਤੁਸੀਂ ਤਾਂ ਲੈ ਕੇ ਆਏ ਜੀ?
ਹਾਂਜੀ, ਕੀ ਨਾਮ, ਮੈਡਮ ਨਾਲ ਗੱਲ ਕੀਤੀ ਵੀ ਮੈਡਮ ਜੀ ਇੱਦਾਂ ਦਰਦਾਂ ਹੋਣ ਦੀਆਂ ਵਾ, ਪਿੰਡ ਵੀ ਗੱਲ ਹੋਈ ਆ ਹਸਪੀਟਲ ਦੇ ਵਿੱਚ, ਉਹ ਆਂਦੇ ਕੀ ਨਾ ਇਹਨੂੰ ਭੁਲੇਖਾ ਪੈਣ ਦਿਆ ਵਾ, ਸੱਤਵਾਂ ਮਹੀਨਾ ਨਹੀਂ, ਟਾਈਮ ਇਹਦਾ ਪੂਰਾ ਹੋ ਚੁੱਕਾ ਜਾ।
ਕਿੱਥੇ ਗਿਆ?
ਜਿਹੜੇ ਪਿੰਡ ਸਾਡੀ ਗੰਡੀਵਿੰਡ ਮੈਡਮ।
ਓਕੇ, ਉਹਦਾ ਕੀ ਨਾਮ?
ਉਹਨਾਂ ਨਾਮ
ਤੁਹਾਨੂੰ ਪਿੰਡ 'ਚ ਨਹੀਂ ਤੁਹਾਡਾ ਨਾਮ ਪਤਾ ਹੁੰਦਾ ਜੇ ਕੋਈ ਕੇਸ ਕਰਾਉਂਦੇ ਜੀ, ਐਡਾ ਵੱਡਾ ਸਟੈਪ ਲੈਣ ਦੇ ਆਪਣੀ ਬੇਬੀ ਦੀ ਕਰਾਉਂਦੇ ਜੀ।
ਰਾਜਵੀਰ ਕੌਰ।
ਰਾਜਵੀਰ ਕੌਰ। ਇੱਥੇ ਜਦੋਂ ਪਹੁੰਚੇ ਫਿਰ ਕੀ ਹੋਇਆ?
ਇੱਥੇ ਜਦੋਂ ਮੈਂ ਅੰਦਰ ਆਇਆ ਵਾਂ, ਠੀਕ ਆ, ਅੰਦਰੋਂ ਆਂਟੀ ਜੀ ਸੀ ਇੱਥੇ, ਹੋਰ ਕੋਈ ਸਟਾਫ ਨਹੀਂ, ਮੈਨੂੰ ਅੰਦਰ ਜਾਣ ਨਹੀਂ ਦਿੱਤਾ। ਠੀਕ ਹੈ, ਅੰਦਰ ਆਂਦੇ ਤੂੰ ਨਹੀਂ ਜਾਣਾ, ਠੀਕ ਹੈ।
ਜਿਹੜੇ ਇੱਥੇ ਮੈਡਮ ਹੈ, ਮੌਕੇ ਤੇ ਹਾਜ਼ਰ ਸੀ, ਉਹਨਾਂ ਦਾ ਉਹ ਡਾਕਟਰ ਸੀ, ਕੌਣ ਸੀ ਉਹ?
ਕੋਈ ਨਹੀਂ, ਜਿਹੜੇ ਆਂਟੀ ਇੱਥੇ ਜਿਹੜੇ ਕੰਮ ਕਰਦੇ ਨਾ, Helper ਹੈ ਜਿਹੜੇ ਇਹਨਾਂ ਦੇ, ਉਹ ਅਮਰੀਕ ਕੌਰ।
ਅਮਰੀਕਾ।
ਅਮਰੀਕ ਕੌਰ, ਹਾਂਜੀ।
ਠੀਕ ਹੈ, ਫਿਰ ਕੀ ਬਣਿਆ?
ਤੇ ਬਾਅਦ ਵਿੱਚ ਜਦੋਂ ਅੰਦਰ ਲੈ ਗਏ ਇਹਨੂੰ, ਆਪਣੇ ਆਪ ਆਪਰੇਟ ਕਰਨ ਲੱਗ ਪਿਆ, ਠੀਕ ਆ। ਤੇ ਜਦੋਂ ਉਹਦੇ ਦਰਦਾਂ ਦੀ, ਉਹਦੇ ਬੇਬੀ ਖਿੱਚਦੇ ਪਏ ਤੇ ਉਹਦੀ ਆਵਾਜ਼ ਜ਼ਿਆਦਾ ਆਈ, ਮੈਂ ਇੱਕਦਮ ਭੱਜ ਕੇ ਆਪਰੇਸ਼ਨ ਥੀਏਟਰ ਦੇ ਅੰਦਰ ਚਲੇ ਗਿਆ।
ਓਕੇ।
ਉਸ ਟਾਈਮ ਮੈਂ ਵੀਡੀਓ ਆਪਣੀ ਸਟਾਰਟ ਕਰ ਲਈ, ਠੀਕ ਆ। ਉਹ ਮੈਂ ਸੈਪਰੇਟ ਰੱਖੀ, ਉਹ ਮੈਂ ਤੁਹਾਨੂੰ ਵੀਡੀਓ ਦੇ ਸਾਹਮਣੇ ਕਰ ਦੂੰਗਾ।
ਠੀਕ ਹੈ।
ਠੀਕ ਹੈ।
ਉਹ ਚ ਬੇਬੀ ਆ ਗਿਆ ਸੀ ਬਾਹਰ?
ਤੇ ਉਹ 'ਚ ਅੱਧਾ ਬੇਬੀ ਆਇਆ ਸੀ, ਜਦੋਂ ਗਰਦਨ ਲੱਥ ਗਈ, ਭੱਜ ਕੇ ਬਾਹਰ ਨੂੰ ਨਿਕਲੀ ਉਹ।
ਜਦੋਂ ਤੁਹਾਨੂੰ ਹੁਣ ਤੁਸੀਂ ਕਹਿੰਦੇ ਗਰਦਨ ਲੱਥ ਗਈ ਹੈ।
ਹਾਂਜੀ।
ਜਦੋਂ ਤੁਸੀਂ ਗੁਪਤਾ ਹਸਪਤਾਲ ਗਏ ਜੇ ਤੇ ਉਹਦਾ ਬੇਬੀ ਦੇ ਕਿਹਾ ਤੁਹਾਨੂੰ, ਉਹਦਾ ਬੋਡੀ ਬਿਲਕੁਲ ਨਾਰਮਲ ਸੀ ਉਹਦੀ ਕਿ ਜਾਂ ਲੱਥੀ ਹੋਈ ਸੀ ਉਹਦੀ ਗਰਦਨ ਉਹਦੀ?
ਤੇ ਗਰਦਨ ਲੱਥੀ, ਉਦੋਂ ਉਹਨਾਂ ਦਿਖਾਇਆ ਵੀ ਜੇ ਆਪਾਂ ਇੱਥੇ ਆਏ ਆ, ਇੱਥੇ ਵੀ ਉੱਥੇ ਗਏ ਆਪਾਂ ਲੈ ਕੇ, ਉਹਨਾਂ ਦਿਖਾਇਆ ਵਾ ਬੇਬੀ ਤੁਹਾਡਾ ਬਾਹਰ ਜੇ, ਬਾਅਦ ਵਿੱਚ ਨਾ ਕਿਉਂ ਗਰਦਨ ਗੁਪਤਾ ਹਸਪਤਾਲ
ਫਿਰ ਗੁਪਤਾ ਹਸਪਤਾਲ ਨੇ ਆਪਣੀ ਰਿਪੋਰਟ ਵਿੱਚ ਕਿਉਂ ਲਿਖਿਆ ਵੀ ਤੁਹਾਡੇ ਕੋਲ, ਉਹਨਾਂ ਨੇ ਰਿਪੋਰਟ 'ਚ ਇਹ ਲਿਖਿਆ ਵਾ ਵੀ ਇਹਦੀ ਤੁਹਾਡੀ ਬੋਡੀ ਦਿੱਤੀ ਬੱਚੇ ਦੀ, ਉਹ ਬਿਲਕੁਲ ਸਹੀ ਸਲਾਮਤ ਦਿੱਤੀ ਸੀ, ਕੋਈ ਸਿਰ ਸੁਰ ਲੱਥਾ ਸੀ?
ਨਹੀਂ, ਗਰਦਨ ਲੱਥੀ।
ਲੱਥੀ?
ਲੱਥੀ।
ਫਿਰ ਗੁਪਤਾ ਹਸਪਤਾਲ ਨੇ ਕਿਉਂ ਵਿੱਚ ਮੈਂਸ਼ਨ ਨਹੀਂ ਕੀਤਾ ਆਪਣੀ ਰਿਪੋਰਟ 'ਚ?
ਮੈਂ ਨਾ ਸਰ, ਕੀ ਨਾ ਮੈਨੂੰ ਸਰਾਂ ਦੇ ਸਾਹਮਣੇ।
ਇੱਥੋਂ ਫਿਰ ਤੁਸੀਂ ਕਿੱਦਾਂ ਲੈ ਕੇ ਗਏ?
ਇੱਥੋਂ ਮੈਂ ਕੀ ਨਾ ਇੱਥੇ ਮੇਰੇ ਚਾਚਾ ਜੀ ਦਾ ਲੜਕਾ ਗੱਡੀ ਤੇ ਛੱਡ ਕੇ ਚਲੇ ਗਿਆ ਸੀ। ਫਿਰ ਮੈਂ ਵਾਪਸ ਹਜੇ ਲੈ ਕੇ ਛੱਡ ਕੇ ਗਿਆ, ਫਿਰ ਉਹਨੂੰ 10-15 ਮਿੰਟ ਬਾਅਦ ਹੀ ਮੰਗਾ ਲਿਆ ਵਾ ਵੀ ਗੱਡੀ ਵਾਪਸ ਲੈ ਕੇ ਆ, ਚੱਕਰ ਹੋ ਗਿਆ।
ਫਿਰ ਗੁਪਤਾ ਹਸਪਤਾਲ ਜਾ ਕੇ ਕੀ ਹੋਇਆ?
ਗੁਪਤਾ ਹਸਪੀਟਲ ਸਾਹਮਣੇ ਜਾ ਕੇ ਉਹਨਾਂ ਕਿਹਾ ਗਰਦਨ ਲੱਥੀ ਹੋਈ ਆ, ਵੇਖ ਲਾ ਸਾਹਮਣੇ, ਮੈਂ ਖੁਦ ਆਪ ਵੇਖੀ ਆ। ਆਂਦੇ ਵੀ ਗਰਦਨ ਲੱਥੀ ਆ ਤੇ ਇਹ ਤੇਰੇ ਥੋੜੇ ਪੈਸੇ ਲੱਗ ਜਾਣੇ, ਬਾਕੀ ਮੈਂ ਸਰ ਆਪਰੇਸ਼ਨ ਕਰਨਾ ਪਊ। ਆਂਦੇ ਉਹ ਹੁਣ ਵੇਖ ਕੇ ਚੈੱਕ ਕਰਕੇ ਦੱਸਦੇ, ਬੈਠ ਜਾਓ ਇੱਥੇ।
ਠੀਕ ਹੈ।
ਠੀਕ ਹੈ, ਮੇਰੀ ਵਾਈਫ ਨੂੰ ਅੰਦਰ ਲੈ ਗਏ ਆ। ਜਦੋਂ ਵਾਈਫ ਨੂੰ ਅੰਦਰ ਲੈ ਗਏ ਆ ਨਾ, ਫਿਰ ਮੇਰੇ ਪਾਪਾ ਇੱਥੇ ਆ ਗਏ। ਜਦੋਂ ਨਾ ਪਾਪਾ ਮੇਰੇ ਇੱਥੇ ਆ ਗਏ, ਮੈਡਮ ਉਸ ਟਾਈਮ ਇੱਥੇ ਆ ਗਏ ਕਿਤੇ, ਉਦੋਂ ਮੇਰੇ ਪਾਪਾ ਨੂੰ ਕਹਿੰਦੇ ਤੁਸੀਂ ਸਾਈਨ ਕਰ ਦਿਓ। ਇਹਨਾਂ ਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਰੈਫਰ ਕਰਨ ਦਾ।
ਮੈਨੂੰ ਇਸ ਗੱਲ ਦਾ ਕੋਈ ਪਤਾ।
ਇਹਨਾਂ ਨੂੰ ਪਤਾ, ਇਹਨਾਂ ਨੂੰ ਮੈਂ ਪੈਸੇ ਲੈਣ ਭੇਜਿਆ ਸੀ।
ਠੀਕ ਹੈ।
ਇਹਨਾਂ ਨੂੰ ਮੈਂ ਪੈਸੇ ਲੈਣ ਭੇਜਿਆ ਵੀ ਤੁਸੀਂ ਪੈਸੇ ਲੈ ਕੇ ਆ ਜਾਓ। ਇਹਨਾਂ ਕੋਲ ਜਿਹੜਾ 4-5 ਹਜ਼ਾਰ ਰੁਪਈਆ ਸੀ ਉਹ ਮੈਂ ਲੈ ਆਂਦਾ ਸੀ ਨਾਲ।
ਜਦੋਂ ਤੁਹਾਡਾ ਬੇਬੀ ਹੋਣਾ ਸੀ ਤੇ ਉਹਦੇ ਐਕਸਰੇ ਕਰਾਏ ਸੀ ਉਹਨਾਂ ਨੇ?
ਹਾਂਜੀ, ਸਾਰਾ ਕੁਝ ਹੈਗਾ। ਹਾਂਜੀ, ਜਿਹੜੀ ਅਲਟਰਾਸਾਊਂਡ ਇੱਥੇ ਸਾਰਾ ਕੁਝ ਲੈ ਕੇ ਆਂਦਾ ਵਾ, ਉਹ ਸਾਰਾ ਸਾਡਾ ਲਿਫਾਫਾ ਦਾ ਲਿਫਾਫਾ।
ਤੁਸੀਂ ਡਾਕਟਰ ਸਾਹਿਬ ਨੂੰ ਦਿਖਾਏ ਸੀ?
ਇੱਥੇ ਡਾਕਟਰ ਸਾਹਿਬ ਹੈਗਾ ਕੋਈ ਨਹੀਂ।
ਪਹਿਲਾਂ ਉਹਦੀ ਪਹਿਲਾਂ ਪਹਿਲਾਂ check ਉਹਦਾ ਨਾਰਮਲ ਸੀ?
ਪਹਿਲਾਂ ਉੱਥੇ ਪਿੰਡ ਸਾਰਾ ਕੁਝ ਦਿਖਾਉਂਦੇ। ਹਾਂਜੀ, ਸਭ ਕੁਝ ਦਿਖਾਉਂਦੇ। ਹਾਂਜੀ, ਸਭ ਕੁਝ ਵਧੀਆ।
ਕੀ ਹੁਣ ਤੁਹਾਡਾ ਕੀ ਕਹਿਣਾ ਵੀ ਪਤਾ
ਸਾਰਾ ਸਾਨੂੰ ਇਨਸਾਫ ਦਵਾਇਆ ਜਾਵੇ। ਡਾਕਟਰਾਂ ਜਿਹੜੇ ਇੱਥੇ ਨਰਸਿੰਗ ਆ ਜਿਹੜੇ ਸਾਰੇ, ਉਹਨਾਂ ਵੱਲੋਂ ਅਣਗਹਿਲੀ ਕੀਤੀ ਗਈ ਆ। ਸਾਰੇ ਵੇਖੋ ਤੁਸੀਂ ਕਿੱਡੀ ਵੱਡੀ, ਮੈਂ ਤੇ ਆਪਣੀ ਵਾਈਫ ਨੂੰ ਬਚਾਉਣ ਕਰਕੇ, ਸੱਚ ਗੱਲ ਦੱਸਾਂ, ਮੈਂ ਅਗਲੇ ਦਿਨ ਫੇਰ ਇੱਥੇ ਆਇਆ ਵਾਂ। ਠੀਕ ਹੈ, ਚਲੋ ਸਰ ਜੀ ਆਹ ਗੱਲ ਹੈ, ਗਾਂਹ ਅਣਗਹਿਲੀ ਨਾ ਹੋਵੇ। ਮੇਰੇ ਨਾਲ ਮੇਰੇ ਫਰੈਂਡ ਆਏ ਦੂਸਰੇ, ਉਹਦੇ ਲੜਕੇ ਨਾਲ ਵੀ ਇੱਥੇ ਪਹਿਲਾਂ ਇੱਕ ਚਾਂਸ ਹੋ ਚੁੱਕਾ ਗੰਡੀਵਿੰਡ।
ਮੇਰਾ ਨਾਮ ਡਾਕਟਰ JP Singh.
As SM.
ਹਾਂਜੀ, ਵੈਸੇ।
ਇਹ ਜਿਹੜੀ ਇੱਕ ਲੜਕੀ ਮਧੂ ਕਹਿ ਰਹੀ ਆ ਵੀ ਮੇਰੀ 12 ਤਰੀਕ ਡਿਲੀਵਰੀ ਹੋਈ, ਜਿਹਦੇ ਵਿੱਚ ਇਸ ਹਸਪਤਾਲ ਜਿਹੜੀਆਂ ਉਹ ਅਣਗਹਿਲੀ ਕੀਤੀ ਗਈ, ਜਿਹਦੇ ਕਰਕੇ ਮੇਰੀ ਬੇਬੀ ਡੈਥ ਹੋਈ ਆ, ਕੀ ਸਾਰਾ ਮਾਮਲਾ ਹੈਗਾ ਜੀ?
ਇਹ ਜੀ ਉਹਨੂੰ ਛੇਵੇਂ ਤੋਂ ਸੱਤਵਾਂ ਮਹੀਨਾ ਸੀਗਾ। 12 ਤਰੀਕ ਨੂੰ ਅਰਲੀ ਮਾਰਨਿੰਗ ਉਹਦੇ ਲੇਬਰ ਪੇਨ ਸਟਾਰਟ ਹੋਈਆਂ। ਘਰੇ ਹੀ ਉਹਨਾਂ ਨੇ ਡਿਲੀਵਰੀ ਦੀ ਅਟੈਂਪਟ ਕੀਤੀ ਹੈ। ਕੋਈ ਉੱਥੇ ਟ੍ਰੇਨਡ ਦਾਈ ਹੈਗੀ ਹੈ ਗੰਡੀ ਪਿੰਡ ਦੇ ਵਿੱਚ, ਠੀਕ ਹੈ। ਉਹਨੂੰ ਉਹ ਦਾਈ ਨਾਲ ਹੀ ਆਈ ਸੀਗੀ। 7:52 ਦੇ ਉੱਤੇ ਹਸਪਤਾਲ ਦੇ ਵਿੱਚ ਆਈ। ਮੈਂ ਕੈਮਰੇ ਖੁਲਵਾ ਕੇ ਦੇਖਿਆ ਸੀਗਾ, ਠੀਕ ਹੈ ਜੀ। ਔਰ 8:05 ਦੇ ਉੱਤੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਇੱਥੋਂ, ਕਿਉਂਕਿ ਬੱਚਾ ਪ੍ਰੀਮੈਚੁਰ ਹੈ, ਸਾਡੇ ਕੋਲ ਸਾਧਨ ਨਹੀਂ ਹੈਗੇ ਇਹ ਡਿਲੀਵਰੀ ਕਰਕੇ ਬੱਚੇ ਨੂੰ ਦੇਖ ਰੇਖ ਕਰਨ ਦੇ, ਔਰ ਇਹ ਅਸੂਲਨ ਵੀ ਇਹ ਹਾਇਰ ਸੈਂਟਰ ਤੇ ਭੇਜਣਾ ਹੁੰਦਾ। ਅਸੀਂ ਉਹਨੂੰ ਰੈਫਰ ਕੀਤਾ ਤਰਨ ਤਾਰਨ। ਉਹ ਤਰਨ ਤਾਰਨ ਤੇ ਨਹੀਂ ਗਏ, ਗੁਪਤਾ ਹਸਪੀਟਲ ਗਏ, ਜਿੱਥੇ ਉਹਦੀ ਨਾਰਮਲ ਡਿਲੀਵਰੀ ਕੀਤੀ ਗਈ ਔਰ ਬੱਚਾ ਡੈੱਡ ਪੈਦਾ ਹੋਇਆ, ਠੀਕ ਹੈ। ਗੁਪਤਾ ਹਸਪੀਟਲ ਤੋਂ ਰਿਕਾਰਡ ਮੰਗਾ ਲਿਆ, ਉਹ ਅਸੀਂ ਸਾਰਾ ਉਹਦਾ ਨਿਰੀਖਣ ਕੀਤਾ ਔਰ ਉਹ ਤੋਂ ਇਹੀ ਸਭ ਪਤਾ ਲੱਗਿਆ ਕਿ ਉੱਥੇ ਨਾਰਮਲ ਡਿਲੀਵਰੀ ਹੋਈ ਹੈ ਔਰ ਬੇਬੀ ਡੈੱਡ ਪੈਦਾ ਹੋਇਆ ਉਹਨਾਂ ਦਾ, ਔਰ ਜਿਹੜਾ ਬਾਡੀ ਹੈ ਬੇਬੀ ਦੀ, ਉਹ ਉਹਨਾਂ ਦੇ ਰਿਲੇਟਿਵਸ ਨੂੰ ਹੈਂਡਓਵਰ ਕਰ ਦਿੱਤੀ ਗਈ।
ਸਰ, ਜਦੋਂ ਮਰੀਜ਼ ਇੱਥੇ ਪੇਸ਼ੈਂਟ ਦਾਖਲ ਹੋਇਆ, ਉਸ ਵਕਤ ਕਿਸ ਡਾਕਟਰ ਦੀ ਡਿਊਟੀ ਸੀ?
ਉਸ ਵੇਲੇ ਡਾਕਟਰ ਤੇ ਨਹੀਂ ਸੀ, ਸਟਾਫ ਨਰਸਾਂ ਸੀਗੀਆਂ, ਕਿਉਂਕਿ ਇਹ ਜਿਹੜਾ ਲੇਬਰ ਡਿਲੀਵਰੀ ਦਾ ਸਾਰਾ ਹੈਗਾ ਹੈ, ਇਹ ਸਾਡੀਆਂ ਸਿਸਟਰਸ ਹੈ, ਸਟਾਫ ਹੈ, ਉਹੀ ਲੁੱਕ ਆਫਟਰ ਕਰਦਾ।
ਔਰ ਉਹ ਲੜਕੀ ਦੇ ਕਹਿਣ ਦੇ ਮੁਤਾਬਕ ਹੈ ਵੀ ਇੱਥੇ ਕੋਈ ਸਟਾਫ ਨਰਸ, ਕੋਈ ਡਾਕਟਰ ਨਹੀਂ ਹੈਗੀ, ਸਿਰਫ ਕਲਾਸ 4 ਸੀ ਜਿਹਦੇ ਡਿਲੀਵਰੀ
ਨਹੀਂ ਜੀ, ਮੈਂ ਕੈਮਰੇ ਮੈਂ ਨਹੀਂ, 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 ਉਹ ਹੈਲਪਰ ਹੈ ਸਾਡੇ, ਲੇਬਰ ਰੂਮ ਦੇ ਵਿੱਚ ਹੈਲਪਰ ਹੈ, ਸਿਸਟਰ ਦੇ ਹੈਲਪ ਕਰਾਉਂਦੇ ਆ, ਠੀਕ ਹੈ।
ਔਰ ਉਹਨਾਂ ਵੱਲੋਂ ਹੀ ਕੋਈ ਦਾਈ ਬੁਲਾਈ ਗਈ ਸੀ ਜਿਹੜੀ ਇੱਥੇ ਆਣ ਕੇ ਹਸਪੀਟਲ ਦੇ ਵਿੱਚ ਜਿਸ ਵੱਲੋਂ ਕੋਸ਼ਿਸ਼ ਕੀਤੀ ਗਈ ਕਿ ਬੱਚੇ ਦਾ ਜਨਮ ਹੋ ਜਾਵੇ?
ਨਹੀਂ, ਨਹੀਂ। ਇਹ ਜੀ ਉਹਦੇ ਰਿਸ਼ਤੇਦਾਰਾਂ ਦੇ ਨਾਲ ਆਈ ਸੀ, ਉਹ ਪੇਸ਼ੈਂਟ ਦੇ ਨਾਲ ਦਾਈ ਆਈ ਸੀ।
ਕਹਿੰਦੇ ਨੇ
ਜਿਹੜੀ ਉੱਥੇ ਘਰੇ ਅਸੀਂ ਉਹ ਦਾਈ ਦੇ ਅਗੇਂਸਟ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਹੈ ਕਿ ਕੋਈ ਦਾਈ ਹੋਮ ਡਿਲੀਵਰੀ ਨਹੀਂ ਕਰ ਸਕਦੀ।
ਪਰ ਸਰ, ਜਦੋਂ ਇਹ ਬੱਚੇ ਦੀ ਡਿਲੀਵਰੀ ਹੋਣੀ ਸੀ ਲੜਕੀ ਦੀ, ਤੇ ਇਹਦਾ ਪਹਿਲਾਂ ਕਦੇ ਐਕਸਰਾ ਕਰਾਇਆ ਸੀ, ਅਲਟਰਾਸਾਊਂਡ ਕਰਾਇਆ ਸੀ, ਜਿਹਦੇ 'ਚ ਬੇਬੀ ਬਿਲਕੁਲ ਨਾਰਮਲ ਸੀ, ਇਹੋ ਜਿਹੀ ਕੋਈ ਗੱਲਬਾਤ?
ਸਾਨੂੰ ਉਹਨਾਂ ਨੇ ਕੋਈ ਅਲਟਰਾਸਾਊਂਡ ਨਹੀਂ ਦਿਖਾਇਆ, ਕੋਈ ਅਲਟਰਾਸਾਊਂਡ, ਕੋਈ ਰਿਕਾਰਡ ਨਹੀਂ ਲੈ ਕੇ ਆਏ, ਠੀਕ ਹੈ। ਸਾਡੇ ਕੋਲ ਤੇ ਜਿਵੇਂ ਆਏ ਉਸ ਵੇਲੇ ਉਹਦੀ ਸ਼ੁਰੂ ਕਰ ਦਿੱਤੀ ਟ੍ਰੀਟਮੈਂਟ ਔਰ ਉਹ ਸਾਰਾ ਕੁਝ ਦੇਖ ਕੇ ਉਹਨੂੰ ਰੈਫਰ ਕਰ ਦਿੱਤਾ।
ਲੜਕੀ ਦੇ ਕਹਿਣ ਦੇ ਮੁਤਾਬਕ ਜਿਹੜਾ ਮੇਰਾ ਦੂਜਾ ਬੇਬੀ ਆ, ਪਹਿਲਾਂ ਮੇਰਾ ਬੇਬੀ ਨਾਰਮਲ ਹੋਇਆ ਸੀ, ਇਹ ਵੀ ਬੇਬੀ ਮੇਰਾ ਬਿਲਕੁਲ ਨਾਰਮਲ ਹੋ ਜਾਣਾ ਸੀ, ਲੇਕਿਨ ਜਿਹੜੀ ਥੋੜ੍ਹੀ ਜਿਹੀ ਜਿਹੜੀ
ਵੇਖੋ ਜੀ, ਜਿਹੜਾ ਨਾਰਮਲ ਹੈ, ਨਾਰਮਲ ਉਹਨੂੰ ਕਹਿੰਦੇ ਜਿਹੜਾ ਟਰਮ ਬੇਬੀ ਹੁੰਦਾ ਹੈ, 9ਵੇਂ ਮਹੀਨੇ ਦੇ ਹੁੰਦਾ ਹੈ। ਇਹ 7ਵੇਂ ਮਹੀਨੇ ਦੇ ਉੱਤੇ ਜਾਂ 6ਵੇਂ ਮਹੀਨੇ ਦੇ ਉੱਤੇ ਪ੍ਰੀ ਮੈਚੁਰ ਹੈ, ਇਹ ਨਾਰਮਲ ਨਹੀਂ ਅਸੀਂ ਇਹਨੂੰ ਕਹਿੰਦੇ, ਠੀਕ ਹੈ।
ਹੁਣ ਜਿਹੜੇ ਫਿਰ ਉਹ ਲੜਕੀ ਆਰੋਪ ਲਗਾ ਰਹੀ ਹੈ ਵੀ ਇੱਥੋਂ ਦੀ ਡਾਕਟਰਾਂ ਦੀ ਅਣਗਹਿਲੀ ਕਰਕੇ ਜਿਹੜਾ ਮੇਰਾ ਸਾਰਾ ਕੇਸ ਖਰਾਬ ਹੋਇਆ।
ਨਹੀਂ ਜੀ, ਡਾਕਟਰ ਦੀ ਅਣਗਹਿਲੀ, ਕਿਉਂਕਿ ਸਾਡੇ ਕੋਲ ਤੇ ਹੁਣੇ ਹੀ ਫਸਟ ਟਾਈਮ ਹੀ ਆਈ ਸੀ। ਉਹ ਤੋਂ ਪਹਿਲਾਂ ਸਾਡੇ ਏਐਨਐਮ ਨੂੰ ਇਹ ਦਿਖਾ ਰਹੀ ਸੀਗੀ। ਠੀਕ ਹੈ, ਏਐਨਐਮ ਦਾ ਵੀ ਰਿਕਾਰਡ ਮੈਂ ਚੈੱਕ ਕੀਤਾ ਹੈ। ਏਐਨਐਮ ਨੇ ਹਦਾਇਤ ਕੀਤੀ ਸੀ ਇਹਨੂੰ ਕਿ ਅਲਟਰਾਸਾਊਂਡ ਕਰਾਓ। ਠੀਕ ਹੈ, ਇਹ ਸੱਤਵੇਂ ਅੱਠਵੇਂ ਮਹੀਨੇ ਦਾ ਅਲਟਰਾਸਾਊਂਡ ਕਰਾਉਣਾ ਹੁੰਦਾ ਹੈ, ਇਹਨਾਂ ਨੇ ਨਹੀਂ ਕਰਾਇਆ, ਉਹ ਵੀ ਨਹੀਂ ਕਰਾਇਆ।
ਜਿਹੜੀ ਵੀਡੀਓ ਲਈ ਫਿਰਦੇ ਆ ਵੀ ਇਹ ਬੱਚੇ ਦੀ ਡਿਲੀਵਰੀ ਹੁੰਦੀ ਪਈ ਆ, ਉਹ ਸਾਰਾ ਵੀਡੀਓ ਲਈ ਫਿਰਦੇ ਨਾਲ, ਉਹ ਸਾਰੀ ਕੀ ਹੈ?
ਉਹਦੀ ਮੈਨੂੰ ਕੋਈ ਨੌਲੇਜ ਨਹੀਂ ਹੈ ਜੀ, ਮੈਂ ਕੋਈ ਵੀਡੀਓ ਨਹੀਂ ਦੇਖੀ।
ਸਰ, ਕਿਹੜੇ ਕਿਹੜੇ ਸਟਾਫ ਨਰਸ ਔਰ ਕਿਹੜੇ ਕਿਹੜੇ ਜਿਹੜੇ ਕਲਾਸ 4 ਉਸ ਵਕਤ ਹਾਜ਼ਰ ਸੀ?
ਉਹਦਾ ਜਿਹਦੀ ਵੀ ਡਿਊਟੀ ਸੀ, ਉਹ ਹਾਜ਼ਰ ਸੀ।
ਤੁਹਾਡਾ ਹੁਣ ਕਹਿਣ ਦਾ ਮੁਤਾਬਕ ਕੀ ਹੈ, ਗੁਪਤਾ ਹਸਪਤਾਲ ਨੂੰ ਅਣਗਹਿਲੀ ਕੀਤੀ ਗਈ?
ਨਾਮ ਦੱਸ ਸਕਦੇ?
ਨਹੀਂ, ਮੈਂ ਨਹੀਂ ਕਹਿ ਸਕਦਾ ਅਣਗਹਿਲੀ ਉਹਨਾਂ ਨੇ ਕੋਈ ਨਹੀਂ ਕੀਤੀ, ਕਿਉਂਕਿ ਪ੍ਰੀ ਮੈਚੁਰ ਜਿਹੜੀ ਡਿਲੀਵਰੀ ਹੈ, ਉਹ ਤੁਹਾਨੂੰ ਵੀ ਪਤਾ ਹੈ ਕਿ ਕਿਹੜੇ ਮਹੀਨੇ 'ਚ ਨਾਰਮਲ ਬੱਚਾ ਪੈਦਾ ਹੁੰਦਾ ਹੈ, ਕਿਉਂਕਿ ਅਸੀਂ ਸਾਰੇ ਸਿਆਣੇ ਆ ਤਾਂ ਇਹ ਸਭ ਨੂੰ ਪਤਾ ਹੈ।
ਪਰ ਪ੍ਰੀ ਮੈਚੁਰ ਬੱਚੇ ਹੁੰਦੇ ਹੀ ਆ ਜੀ, ਉਹ ਵੀ ਗੱਲ ਕੋਈ
ਨਹੀਂ ਜੀ, 6ਵੇਂ ਮਹੀਨੇ ਦੇ ਵਿੱਚ ਜਿਹੜਾ ਬੱਚਾ ਹੈ, ਤੁਹਾਨੂੰ ਸਪਸ਼ਟ ਦੱਸਿਆ ਕਿ ਸਾਡੇ ਕੋਲ ਕੋਈ ਸੁਵਿਧਾ ਨਹੀਂ ਹੈਗੀ।
6 ਮੰਥ ਦੀ?
ਹਾਂਜੀ, 6ਵੇਂ ਤੋਂ 7ਵਾਂ ਮਹੀਨਾ ਸੀਗਾ, 6ਵੇਂ ਤੋਂ 7ਵਾਂ।
ਸਤਵਾਂ ਮਹੀਨਾ।
ਸਾਡੇ ਕੋਲ ਕੋਈ ਸਾਧਨ ਨਹੀਂ ਹੈਗੇ, ਇਸੇ ਲਈ ਅਸੀਂ ਤੇ ਉਹਨੂੰ ਰੈਫਰ ਕਰਨਾ ਹੀ ਹੈ।
ਕੋਈ ਸਭ।